ਬਠਿੰਡਾ ਨਹਿਰ ਦੇ ਵਿੱਚ ਡਿੱਗੀ ਗੱਡੀ ਦੇ ਵਿੱਚੋਂ 11 ਜਾਨਾਂ ਬਚਾਉਣ ਵਾਲੇ ਕ੍ਰਿਸ਼ਨਾ ਦਾ ਮੁੱਖ ਮੰਤਰੀ ਭਗਵੰਤ ਮਾਨ ਤੋਂ ਸਨਮਾਨ ਲੈਣ ਤੋਂ ਬਾਅਦ ਹਾਲੇ ਵੀ ਕ੍ਰਿਸ਼ਨਾ ਦੀ ਸ਼ਲਾਘਾ ਅਤੇ ਸਨਮਾਨ ਕਰਨ ਦਾ ਸਿਲਸਿਲਾ ਬਰਕਰਾਰ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ ਬਠਿੰਡਾ ਦੇ ਮੇਅਰ ਪਦਮਜੀਤ ਮਹਿਤਾ ਦੇ ਵੱਲੋਂ ਵੀ ਯਾਦਗਾਰੀ ਸਨਮਾਨ ਭੇਂਟ ਉਹਨਾਂ ਨੂੰ ਕੀਤਾ ਗਿਆ ਅਤੇ ਨਾਲ ਹੀ 51,000 ਰੁਪਏ ਦੀ ਨਗਦ ਰਾਸ਼ੀ ਵੀ ਕ੍ਰਿਸ਼ਨਾ ਨੂੰ ਦੇ ਦਿੱਤੀ ਗਈ। ਤੁਹਾਨੂੰ ਦੱਸ ਦਈਏ ਕਿ ਨਹਿਰ ਵਿੱਚ ਡਿੱਗੀ ਕਾਰ ਦੇ ਵਿੱਚੋਂ 11 ਜਾਨਾਂ ਬਚਾਉਣ ਵਾਲੇ ਕ੍ਰਿਸ਼ਨਾ ਕਿਸੇ ਰੀਅਲ ਹੀਰੋ ਤੋਂ ਘੱਟ ਨਹੀਂ, ਜੋ ਰਾਤੋਂ ਰਾਤ ਆਪਣੀ ਇਸ ਛਵੀ ਨੂੰ ਬਣਾਉਣ ਦੇ ਵਿੱਚ ਕਾਮਯਾਬ ਹੋਏ ਨੇ। ਇਸੇ ਤਰ੍ਹਾਂ ਕ੍ਰਿਸ਼ਨਾ ਨੂੰ ਹਰ ਕੋਈ ਵਧਾਈ ਦੇ ਰਿਹਾ ਹੈ ਤੇ ਸੋਸ਼ਲ ਮੀਡੀਆ ਤੇ ਵੀ ਉਸ ਦੀਆਂ ਚਰਚਾਵਾਂ ਬਰਕਰਾਰ ਹੋਈਆਂ ਪਈਆਂ ਨੇ।
ਮੈਂ ਕ੍ਰਿਸ਼ਨਾ ਨੂੰ ਬਹੁਤ ਬਹੁਤ ਵਧਾਈ ਦਿੰਦਾ ਜਿਹਨੇ ਇੰਨਾ ਵਧੀਆ ਕੰਮ ਕੀਤਾ, 11 ਜਾਨਾਂ ਬਚਾਈਆਂ। ਇਹ ਇੱਕ ਬਹੁਤ ਹੀ ਬਹਾਦਰੀ ਦਾ ਕੰਮ ਹੈ ਤੇ ਮੈਂ ਸਮਝਦਾ ਕਿ ਭੋਲੇਨਾਥ ਨੇ ਇਹਦੀ ਡਿਊਟੀ ਲਗਾਈ ਕਿ ਇਹ 11 ਜਾਨਾਂ ਨੂੰ ਬਚਾ ਸਕੇ। ਤੇ ਜਿੱਦਾਂ ਆਪਾਂ ਸਾਰੇ ਜਾਣਦੇ ਹਾਂ, ਇਹ ਕਿੱਡੇ ਵੱਡੇ ਭੋਲੇਨਾਥ ਦੇ ਭਗਤ ਹੈ, ਜਿੱਦਾਂ ਕਿ ਆਪਾਂ ਸਾਰੇ ਵੀ ਹੈ। ਤੇ ਬਹੁਤ ਹੀ ਖੁਸ਼ੀ ਦਾ ਮੌਕਾ ਵੀ ਹੈ ਕਿ 11 ਜਾਨਾਂ ਮੁੰਡੇ ਨੇ ਬਚਾਈਆਂ, ਐਡਾ ਵੱਡਾ ਕੰਮ ਕੀਤਾ। ਤੇ ਮੈਂ ਬੜੀ ਖੁਸ਼ੀ ਜ਼ਾਹਿਰ ਕਰਦੇ ਹੋਏ ਇਹ ਕਹਿਣਾ ਚਾਹੁੰਦਾ ਕਿ ਮੇਰੇ ਵੱਲੋਂ ਇਹਨੂੰ ਸਨਮਾਨਿਤ ਕੀਤਾ ਜਾਂਦਾ ਕਿ ਇਹ ਤਾਂ ਬਹੁਤ ਵੱਡੀ ਸ਼ਖਸੀਅਤ ਹੈ ਜਿਹਨੇ 11 ਜਾਨਾਂ ਬਚਾ ਕੇ ਆਪਦੀ ਜਾਨ ਨੂੰ ਜੋਖਿਮ 'ਚ ਪਾ ਕੇ ਇੱਕ ਐਡਾ ਵੱਡਾ ਕੰਮ ਕੀਤਾ। ਤੇ ਮੇਰੇ ਵੱਲੋਂ ਇੱਕ ਛੋਟੀ ਜਿਹੀ ਭੇਟ ਇਹਨਾਂ ਦੇ ਸੰਗ ਨੂੰ 51,000 ਰੁਪਏ ਦੀ ਮੈਂ ਪਾਉਣਾ ਚਾਹੂੰਗਾ ਆਪਣੇ ਵੱਲੋਂ ਯੋਗਦਾਨ। ਤੇ ਮੈਂ ਸਾਰੇ ਬਠਿੰਡਾ ਸ਼ਹਿਰ ਦੇ ਸੋਸ਼ਲ ਵਰਕਰਸ ਨੂੰ ਤੇ ਸਾਰੇ ਸਾਥੀਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਕ੍ਰਿਸ਼ਨਾ ਨੂੰ ਵੀ ਫਾਈਨੈਂਸ਼ੀਅਲ ਹੈਲਪ ਦਈਏ, ਤੇ ਤਾਂ ਕਿ ਇਹ ਜਿੱਦਾਂ ਇੱਕ ਐਗਜ਼ਾਮਪਲ ਬਣਿਆ ਤੇ ਬਾਕੀ ਮੇਰੇ ਯੂਥ ਨੂੰ, ਬਠਿੰਡਾ ਸ਼ਹਿਰ ਦੇ ਸਾਥੀਆਂ ਨੂੰ ਇੱਕ ਮੋਟੀਵੇਸ਼ਨ ਹੋਵੇ ਵੀ ਅਸੀਂ ਵੀ ਚੰਗੇ ਕੰਮ ਕਰੀਏ। ਤੇ ਸਿਰਫ ਫਾਈਨੈਂਸ਼ੀਅਲ ਹੈਲਪ ਨੂੰ ਦੇਖਦੇ ਨਹੀਂ ਇਹਨੇ ਕੁਝ ਕੀਤਾ, ਇਹਦੇ ਮਨੋਭਾਵਨਾ 'ਚ ਇਹ ਕੰਮ ਆਇਆ ਕਿ ਮੈਂ ਇੱਕ ਸੇਵਾ ਕਰਾਂਗੀ। ਇਹਦੇ ਅੱਖਾਂ ਦੇ ਸਾਹਮਣੇ ਇੱਕ ਦੁਰਘਟਨਾ ਵਾਪਰ ਰਹੀ ਸੀਗੀ ਤੇ ਇਹਨੇ ਆਪਣੀ ਜਾਨ ਨੂੰ ਜੋਖਿਮ 'ਚ ਪਾ ਕੇ ਐਡਾ ਵੱਡਾ ਕੰਮ ਕੀਤਾ। ਤੇ ਮੈਂ ਸਮਝਦਾ ਆਪਣੇ ਸਾਰਿਆਂ ਦੇ ਅੰਦਰ ਭੋਲੇਨਾਥ ਵਸਦੇ ਹੈ ਤੇ ਉਦੋਂ ਹੀ ਇਹਦੇ ਅੰਦਰੋਂ ਭੋਲੇਨਾਥ ਨੇ ਜਾਗਰੂਕ ਹੋਏ ਤੇ ਇਹਨੇ 11 ਜਾਨਾਂ ਬਚਾਈਆਂ।
ਸ਼ਿਵਰਾਤਰੀ ਵਾਲਾ ਦਿਨ ਸੀਗਾ ਜੀ।
ਮੇਅਰ ਸਾਹਿਬ, ਤੁਹਾਡੀ ਸਰਕਾਰ ਆ ਕੇ ਇਹ ਵੀ ਪਤਾ ਲੱਗਿਆ ਵੀ ਤੁਸੀਂ ਕੰਪੈਲ ਕੀਤਾ ਹਨਾ ਸੀਐਮ ਸਾਹਿਬ ਨੂੰ ਵੀ ਸਨਮਾਨਿਤ ਵਾਸਤੇ ਕੀਤਾ ਜਾਵੇ ਹਨਾ?
ਬਿਲਕੁਲ ਜੀ, ਸੀਐਮ ਸਾਹਿਬ ਇਸ ਪੱਖੋਂ ਬਹੁਤ ਹੀ ਦਿਆਲੂ ਨੇ। ਉਹਨਾਂ ਨੂੰ ਜਿੱਦਾਂ ਹੀ ਪਤਾ ਲੱਗਦਾ ਕਿ ਕੋਈ ਬੱਚੇ ਨੇ ਐਡਾ ਵੱਡਾ ਕੰਮ ਕੀਤਾ ਹੋਵੇ, ਉੱਪਰੋਂ ਦੀ ਯੂਥ ਹੋਵੇ, ਤਾਂ ਹੋਰ ਵੀ ਉਹ ਖੁਸ਼ ਹੁੰਦੇ ਨੇ।
ਰਿਸ਼ੀ।
ਤੇ ਸੀਐਮ ਸਾਹਿਬ ਨੂੰ ਜਿੱਦਾਂ ਹੀ ਪਤਾ ਲੱਗਿਆ ਕਿ ਸਾਡੇ ਬਠਿੰਡੇ ਸ਼ਹਿਰ ਦੇ ਯੂਥ ਨੇ ਐਡਾ ਵੱਡਾ ਕੰਮ ਕੀਤਾ, ਤੇ ਉਹਨਾਂ ਨੇ ਇੱਕ ਪਲ ਨਹੀਂ ਸੋਚਿਆ ਤੇ ਇਹਨੂੰ, ਕ੍ਰਿਸ਼ਨਾ ਨੂੰ ਸਨਮਾਨਿਤ ਕੀਤਾ। ਇਹ ਬੜੀ ਪੰਜਾਬ ਵਾਸਤੇ ਖੁਸ਼ੀ ਦੀ ਗੱਲ ਹੈ ਕਿ ਆਪਾਂ ਨੂੰ ਐਸੇ ਸੀਐਮ ਸਾਹਿਬ ਮਿਲੇ ਆ ਜੋ ਸਾਡੇ ਯੂਥ ਨੂੰ ਇੰਨਾ ਪਿਆਰ ਕਰਦੇ ਤੇ ਉਹਨਾਂ ਦੇ ਚੰਗੇ ਉਪਰਾਲਿਆਂ ਨੂੰ ਇੰਨਾ ਵੈਲਿਊ ਦਿੰਦੇ ਆ।
Thank
ਮੁੱਖ ਮੰਤਰੀ ਸਾਹਿਬ ਵੱਲੋਂ ਮਹਿਤਾ ਸਾਹਿਬ ਕੋਈ ਆਰਥਿਕ ਤੌਰ ਤੇ ਸਹਾਇਤਾ ਨਹੀਂ ਦਿੱਤੀ ਗਈ, ਲੱਗਦਾ ਨਹੀਂ ਸੀ ਵੀ ਉਹਨਾਂ ਕੋਲ ਵੀ ਬਹੁਤ ਵੱਡਾ ਖਜ਼ਾਨਾ ਹੁੰਦਾ, ਉਹ ਤੇ ਦੇ ਦਿੰਦੇ ਥੋੜਾ ਬਹੁਤ?
ਦੇਖੋ ਜੀ, ਆਰਥਿਕ ਸਹਾਇਤਾ ਅਸੀਂ ਵੀ ਜੋ ਕਰ ਰਹੇ ਹਾਂ ਉਹ ਉਹਨਾਂ ਦੀ ਬਦੌਲਤ ਹੀ ਹੈ ਤੇ ਮੇਰੀ ਡੀਸੀ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ, ਉਹ ਵੀ ਆਪਣੇ ਵੱਲੋਂ ਆਰਥਿਕ ਸਹਾਇਤਾ ਹੋਰ ਵੀ ਕਰ ਰਹੇ ਹੈ ਤੇ ਇੱਦਾਂ ਹੀ 15 ਅਗਸਤ ਨੂੰ ਜੋ ਹੈ ਕ੍ਰਿਸ਼ਨਾ ਨੂੰ ਤੇ ਇਹਨਾਂ ਸਾਥੀਆਂ ਨੂੰ ਜ਼ਰੂਰ ਸਨਮਾਨਿਤ ਕੀਤਾ ਜਾਏਗਾ।
15 ਅਗਸਤ ਨੂੰ ਵੀ ਸਨਮਾਨਿਤ ਕੀਤਾ।
ਇਹਨਾਂ ਦੇ ਸਾਰੇ ਸੰਘ ਨੂੰ ਮੈਂ ਬਹੁਤ ਵਧਾਈ ਦਿੰਦਾ ਤੇ ਆਸ਼ਵਾਸਨ ਦਿੰਦਾ ਵੀ ਇਹ ਇਸੇ ਤਰ੍ਹਾਂ ਚੰਗਾ ਕੰਮ ਕਰਦੇ ਰਹੋ ਤੇ ਜਿੱਥੇ ਸਾਡੀ ਲੋੜ ਹੈ, ਭੋਲੇਨਾਥ ਦੀ ਸੇਵਾ 'ਚ ਸਾਡੀ ਲੋੜ ਹੈ, ਅਸੀਂ ਅੱਗੇ ਵੀ ਸਾਡਾ ਪਰਿਵਾਰ ਇਹ ਕਰਦਾ ਹੈ ਭੋਲੇਨਾਥ ਦੀ ਸੇਵਾ ਤੇ ਅਸੀਂ ਬਹੁਤ ਵੱਡੇ ਭਗਤ ਹਾਂ ਤੇ ਤੁਹਾਡੇ ਨਾਲ ਅਸੀਂ ਜੁੜੇ ਰਵਾਂਗੇ ਤੇ ਚੰਗੇ ਕੰਮਾਂ ਨੂੰ, ਉਪਰਾਲਿਆਂ ਨੂੰ ਅਸੀਂ ਹੁੰਗਾਰਾ ਭਰਦੇ ਰਵਾਂਗੇ।
ਜਿਹੜੀ।